ਆ ਜਿਹੜੀ ਕਨੋਪੀ ਵਗੈਰਾ ਲੱਗੀ ਹੋਈ ਆ, ਸਿਸਟਮ?
ਇਹ ਨਾਲ ਹੀ ਦੇਵਾਂਗੇ, ਸਿਸਟਮ ਸਾਰਾ ਘੈਂਟ ਲੱਗਿਆ ਪੂਰਾ, ਨਵੀਂ ਸਾਤਰੀ ਉਤਰੀ, ਸਾਰਾ ਕੁਝ ਨਵਾਂ।
ਅੱਛਾ, ਸਾਰਾ ਕੁਝ ਆਪਾਂ ਹੀ ਦੇ ਦੇਣਾ।
ਹਾਂ, ਨਾਲ ਹੀ ਦੇ ਦਾਂ। ਇਹ ਵੀਰੇ ਪਲੱਸ ਚ ਇਹ 2021 ਮਾਡਲ ਹੈਗਾ, ਇਹਦੇ ਵੀ ਨਾਲ ਦੇ ਟਾਇਰ ਅੱਧੇ ਨੇ।
ਅੱਛਾ, ਮਗਰਲੇ ਟਾਇਰ ਇਹਦੇ ਨਾਲ ਦੇ ਨੇ, ਮੂਰਲੇ ਵੱਡੇ ਟਾਇਰ ਜਹਾਜੀ ਟਾਇਰ ਦੇ ਪਵਾਏ ਹੋਏ ਆ।
ਹਾਂ ਹਾਂ, ਨਾਲ ਦੇ ਮੂਰਲੇ ਉਹਨਾਂ ਨੇ ਆ ਵੱਡੇ ਪਾਏ ਹੋਏ ਨੇਗੇ। ਹਾਂ ਹਾਂ, ਇਹ ਪਾਏ ਹੋਏ ਨੇ।
21 ਮਾਡਲ ਆ, ਪਾਵਰ ਸਟੀਅਰਿੰਗ ਆ, ਮਤਲਬ ਇਹ ਤਾਂ ਟੌਪ ਹੈ।
ਆ ਦਿਖਾ ਦੇ ਧਰਮੇ। ਹਾਂ, ਇਹ ਵੀ ਨਹੀਂ ਖੋਲਿਆ, ਇਹ ਵੀ ਨਹੀਂ ਹੋਇਆ ਕਿਤੋਂ ਵੀ, ਸਾਰਾ ਓਰੀਜਨਲ ਹੈ। ਤਾਂ ਨੂੰ ਚੱਕੇ ਬੱਠੀ 10 ਮਾਡਲ ਆ। ਨਹੀਂ, ਆ ਬੈਟਰੀ ਦੇ ਧਰਮੇ ਦੇਖੀ, ਆਰੇ ਮਾਰ ਕੇ ਆ ਪਲੇਟ ਪਲੂਟ ਆਰੇ ਉਹ ਅੰਦਰੋਂ ਛੱਡ ਜਾਂਦੀ ਆ ਬੈਟਰੀ ਵੀ।
ਹਾਂ, ਅੱਛਾ,
ਇਹ ਕਿਤੇ ਵੀ ਨਹੀਂ ਹੈਗਾ ਵੀ ਰੰਗ ਦਾ ਫਿੱਕਾ ਕੋਈ ਨਟ ਤਾਂ। ਧਰਮੇ ਪੰਪ ਪੰਪ ਲਵਾਂ ਦਿਖਾ ਦੇ, ਰੇਸ ਨਹੀਂ ਖੁੱਲੀ, ਕੁਝ ਨਹੀਂ ਹੋਇਆ।
ਦੇਖੋ ਧਰਮੇ ਕਰਾ ਗੱਲ ਪੂਰੀ ਯਾਰ, ਐਂਡ ਗੱਲਬਾਤ ਆ ਹਨਾ,
ਹਾਂ, ਸਾਰੀਆਂ ਨਾਲ ਦੀਆਂ ਨੇ ਧਰਮੇ, ਆਹ ਸਾਰੀਆਂ ਪਿੰਨਾਂ ਨਾਲ ਦੀਆਂ ਨੇ।
ਕੰਪਨੀ ਦੀਆਂ ਨੇ ਇਹ।
ਹਾਂ, ਜਿੰਨੀਆਂ ਜਿਵੇਂ ਵੀ ਆਈਆਂ ਨੇ ਉਹ ਨਾਲ ਦੀਆਂ ਨੇਗੀਆਂ, ਕੋਈ ਲਾਈਕਾਂ ਲੂਕਾਂ
ਅੱਛਾ, ਤੂੰ ਆਹ ਹੁੱਕ ਚੈੱਕ ਕਰਾ ਦੇ ਯਾਰ, ਲੈ ਕੋਈ ਘਾਸੇ ਨਹੀਂ ਪਈ ਹੋਈ ਬਈ ਹਨਾ, ਬਹੁਤ ਘੈਂਟ ਗੱਲਬਾਤ ਆ। ਟਿਊਬਾਂ ਟਾਬਾਂ ਕਰਵਾ ਚੱਕ ਲੈ ਵੀ ਪੂਰਾ ਗੁੱਡ ਹੈ। ਤੇ ਆਹ ਦੇਖ ਬਈ, ਆਹ ਤਾਂ ਬਿਲਕੁਲ ਹੀ ਨਾ ਜਿਹੜੀ ਆਹ ਕੰਡੀਸ਼ਨ ਆ ਨਵੇਂ ਵਰਗੀ ਹੈ, ਕਿਸੇ ਪਾਸੋਂ ਕਲਰ ਨਹੀਂ ਉਤਰਿਆ ਹੋਇਆ ਹਨਾ, ਤੇ ਕੋਈ ਜਿਵੇਂ ਕਹਦੀਏ ਡਰਾਵਰ ਚ ਬਾਲ ਵਿੰਗਣੀ
ਕੋਈ ਆ ਟਾਪਾ ਟੂਪਾਂ ਟਾਪਾਂ, ਕੋਈ ਨਟ ਵੀ ਨਹੀਂ ਖੁੱਲਿਆ ਹੋਇਆ, ਕੋਈ ਨਟ ਵੀ ਇੱਕ ਵੀ। ਆਹ ਨਿਕਲ ਨਟ ਦੇ ਕੱਲਾ ਕੱਲਾ ਕਿਵੇਂ ਚਮਕਦਾ ਵੀ।
ਕਲਾ ਨਾਲ ਦਾ। ਸਹੀ ਗੱਲ ਹੈ ਯਾਰ ਹਨਾ, ਸਾਰਾ ਓਰੀਜਨਲ ਹੈ।
ਓਰੀਜਨਲ ਹੈਗਾ। ਹਾਂ ਹਾਂ, ਟਾਇਰ 70 ਪੈਸੇ ਨੇ ਤੇ ਦਿਖਾ ਦੇ ਧਰਮੇ, ਪਾਵਰ ਸਟੀਅਰਿੰਗ ਪੂਰਾ ਘੈਂਟ, 40,000 ਵਾਲਾ ਸੋਨਾਲੀਕਾ ਵਾਲਾ ਵਿਚਾਲੋਂ ਹੋਇਆ ਹੋਇਆ, ਇੰਜਨ ਨਵਾਂ ਜਮੀ।
ਬਿਲਕੁਲ। ਅੱਛਾ, ਪਾਵਰ ਸਟੀਅਰਿੰਗ ਹੋਇਆ ਹੋਇਆ, 70 ਪੈਸੇ ਟਾਇਰ ਨੇ, 98 ਮਾਡਲ ਹੈ, ਨੰਬਰ ਇਹਦਾ ਪੰਜਾਬ ਦਾ ਹੀ ਆ ਬਈ, PB 19 ਬਰਨਾਲੇ ਦਾ ਨੰਬਰ ਆ।
ਹਾਂ ਹਾਂ ਹਾਂ, PB 19 ਬਰਨਾਲੇ ਦਾ ਨੰਬਰ ਆ, ਜਮਾ ਕੋਕਾ ਟਰੈਕਟਰ ਆ।
ਤੇ ਜੇ ਗੱਲ ਅੱਜ ਉਸ ਹਵੇਲੀ ਦੇ ਤੁਹਾਨੂੰ ਦਰਸ਼ਨ ਫੇਰ ਕਰਾਉਣੇ ਆ ਜਿਹਦੇ ਅੰਦਰ ਟਰੈਕਟਰ ਮਿੱਤਰੋ ਖੜੇ ਬੜੇ ਹੀ ਸੋਹਣੇ ਆ। ਤੁਸੀਂ ਹੁਣ ਇਹ ਸੋਚੋਗੇ ਵੀ ਹਵੇਲੀ ਹੈਗੀ ਕਿੱਥੇ ਆ? ਜ਼ਿਲ੍ਹੇ ਸੰਗਰੂਰ ਦਾ ਪਿੰਡ ਪੈ ਜਾਂਦਾ ਕੁਲਾਰ, ਤੇ ਸੁਨਾਮ ਸ਼ਹਿਰ ਦੇ ਵੀ ਬਿਲਕੁਲ ਨਜ਼ਦੀਕ ਪੈ ਜਾਂਦਾ। ਤੇ ਇਹ ਹਵੇਲੀ ਉਸ ਪਿੰਡ ਦੇ ਵਿੱਚ ਆ ਮਿੱਤਰੋ, ਯਾਨੀ ਕਿ ਬਾਈ ਰਿੰਕੂ ਦੀ ਹਵੇਲੀ ਦੇ ਵਿੱਚ ਪਹੁੰਚੇ ਹੋਏ ਅੱਜ। ਬੜੇ ਘੈਂਟ ਟਰੈਕਟਰ ਹੁੰਦੇ ਨੇ ਬਾਈ ਲਵੇ, ਤੇ ਅੱਜ ਕਿੰਨੇ ਕੁ ਟਰੈਕਟਰ ਨੇ, ਕੀ ਕੀ ਰੇਟ ਦੇ ਵਿੱਚ ਦੇਣਗੇ, ਕੀ ਕੀ ਆਫਰ ਕਰ ਰਿਹਾ ਨਵੇਂ ਸਾਲ ਤੇ, ਆਪਾਂ ਇਹ ਵੀ ਪੁੱਛਾਂਗੇ, ਕਿਉਂਕਿ ਹਰੇਕ ਸੱਜਣ ਦੇ ਦਿਲ ਦੇ ਵਿੱਚ ਚਾਹਨਾ ਹੁੰਦੀ ਹੈ ਕੋਈ, ਮਤਲਬ ਹਰੇਕ ਹੀ ਸੋਚਦਾ ਹੁੰਦਾ ਵੀ ਯਾਰ ਨਵੇਂ ਸਾਲ ਤੇ ਨਾ ਸਾਡੇ ਘਰੇ ਕੋਈ ਨਾ ਕੋਈ ਵਹੀਕਲ ਆਵੇ ਹਨਾ। ਪਰ ਰਿੰਕੂ ਦੇਖਦੇ ਆ ਵੀ ਕਿੰਨੇ ਕੁ ਸੱਜਣਾ ਦੇ ਦਿਲਾਂ ਦੇ ਵਿੱਚ ਵੱਸਦਾ ਨਵੇਂ ਸਾਲ ਤੇ। ਪਹਿਲਾਂ ਆਪਾਂ ਬਾਈ ਨੂੰ ਮਿਲ ਲਈਏ, ਉਸ ਤੋਂ ਬਾਅਦ ਪੁੱਛਾਂਗੇ ਬਾਕੀ ਗੱਲਾਂ। ਕੀ ਹਾਲ ਆ ਉਸਤਾਦ?
ਵਧੀਆ ਵਧੀਆ ਵਧੀਆ, ਰੱਬ ਸਾਥ ਮਿਲੇ।
ਪਹਿਲਾਂ ਤਾਂ ਮੁਬਾਰਕਾਂ ਵੀਰੇ ਨਵੇਂ ਸਾਲ ਦੀਆਂ ਐਡਵਾਂਸ ਦੇ ਵਿੱਚ।
ਸਹੀ ਗੱਲ ਹੈ,
ਤੇ ਮੈਂ ਗੱਲ ਇਹ ਕਹਿ ਰਿਹਾ ਸੀ, ਮੈਂ ਕਿਹਾ ਹਰੇਕ ਨਾ ਦੋਸਤ ਮਿੱਤਰ ਦੇ ਦਿਲ ਦੇ ਵਿੱਚ ਇਹ ਚਾਹਨਾ ਹੁੰਦਾ, ਅਗਲਾ ਕਹਿੰਦਾ ਯਾਰ ਕੋਈ ਵੀ ਕੰਮ ਕਰਨਾ ਹੋਵੇ ਆਪਾਂ ਨਵੇਂ ਸਾਲ ਤੇ ਕਰਾਂਗੇ, ਪਰ ਆਪਾਂ ਨਵੇਂ ਸਾਲ ਤੇ ਸਰੋਤਿਆਂ ਨੂੰ ਟਰੈਕਟਰ ਦੇਣੇ ਆ ਵੱਡੇ ਡਿਸਕਾਊਂਟ ਦੇ ਦੀ।
ਸਹੀ ਗੱਲ ਹੈ, ਸਹੀ ਗੱਲ ਨਾ, ਸਹੀ ਗੱਲ ਹੈ। ਟਰੈਕਟਰ ਘੈਂਟ ਦੇ ਦਾਂਗੇ ਜਦੋਂ ਪੈਸੇ ਤਾਂ ਚੱਲਦੇ ਹੀ ਰਹਿੰਦੇ ਵੀ, ਟਰੈਕਟਰ ਸਿਰੇ ਤੋਂ ਸਿਰੇ ਹੀ ਹੋਊਗਾ, ਟਰੈਕਟਰ ਹੀ ਸਿਰਾ ਗੱਲਬਾਤ ਹੋਊਗਾ ਜਿਹੜਾ ਵੀ ਹੋਊਗਾ ਆਪਣੇ ਲਵੇ, ਜਿੱਥੋਂ ਮਰਜ਼ੀ ਕਰ ਲੈ ਤੂੰ ਹੀ ਕਰ ਲੈ।
ਅੱਛਾ ਅੱਛਾ, ਟਰੈਕਟਰ ਸਿਰਾ ਗੱਲਬਾਤ ਆ। ਓਕੇ ਓਕੇ, ਤੇ ਫਿਰ ਆਪਾਂ ਸ਼ੁਰੂਆਤ ਦੱਸਦੇ ਕਿਹੜੇ ਤੋਂ ਕਰ ਦਈਏ, ਪਰ ਸਾਰੇ ਟਰੈਕਟਰ ਚੰਗੇ ਨੇ, ਇਸ ਟਰੈਕਟਰ ਤੋਂ ਆਪਾਂ ਕਰਦੇ ਹਾਂ ਗੱਲਬਾਤ ਸ਼ੁਰੂ।
ਹਾਂਜੀ,
ਬਈ ਕਿੰਨਾ ਮਾਡਲ ਆ ਇਹ?
ਇਹ 2013 ਮਾਡਲ ਆ, ਪੰਜਾਬ ਨੰਬਰ ਆ, ਪਹਿਲੀ ਬਾਲਟੀ ਦਾ।
2013 ਮਾਡਲ ਹੈ, ਨੰਬਰ ਪੰਜਾਬ ਦਾ, ਪਹਿਲੀ ਪਾਰਟੀ ਦੇ ਨਾਮ ਹੈ।
ਹਾਂ ਹਾਂ, ਪਹਿਲੀ ਬਾਲਟਾ, ਹਲੇ ਕਲੱਚ ਕਲੁੱਚ ਕੁਝ ਵੀ ਨਹੀਂ ਖੁੱਲਿਆ ਹੈ, 2000 ਦੇ ਕਰੀਬ ਚੱਲਿਆ ਹੈ ਇਹ, ਨਾਲ ਦੇ ਟਾਇਰ ਨੇ।
ਅੱਛਾ ਮਿੱਤਰੋ, ਕਲੱਚ ਵੀ ਨਹੀਂ ਖੁੱਲਿਆ, ਟਾਇਰ ਨਾਲ ਦੇ ਨੇ।
ਆਹ ਦੀ ਧਰਮੇ ਆ ਨਾਟ। ਹਾਂ ਹਾਂ, ਸਾਰਾ ਟਰੈਕਟਰ ਓਰੀਜਨਲ ਆ। ਆਹ ਨਿਕਲ ਨੁਕਲ ਦਿਖਾ ਦੇ ਧਰਮੇ, ਆ ਜਿਹੜਾ ਨਟਾਂ ਵਾਲਾ ਦਿਖਾ ਦੇ ਵੀ।
ਅੱਛਾ, ਦੇਖ ਧਰਮੇ, ਸਹੀ ਗੱਲ ਆ ਹਨਾ, ਪੂਰੀ ਐਂਡ ਗੱਲਬਾਤ ਆ ਯਾਰ। ਬਾਈ ਮੈਨੂੰ ਇਹ ਦੱਸਿਓ, ਆ ਜਿਹੜੀ ਕਨੋਪੀ ਵਗੈਰਾ ਲੱਗੀ ਹੋਈ ਆ, ਸਿਸਟਮ?
ਇਹ ਨਾਲ ਹੀ ਦੇਵਾਂਗੇ, ਸਿਸਟਮ ਸਾਰਾ ਘੈਂਟ ਲੱਗਿਆ ਪੂਰਾ, ਨਵੀਂ ਸਾਤਰੀ ਉਤਰੀ, ਸਾਰਾ ਕੁਝ ਨਵਾਂ।
ਸਾਰਾ ਕੁਝ ਆਪਾਂ ਹੀ ਦੇ ਦੇਣਾ?
ਹਾਂ, ਨਾਲ ਹੀ ਦੇ ਦਾਂਗੇ।
ਲੈ ਵੀ ਮਿੱਤਰੋ, ਹਰੇਕ ਦੇ ਦਿਲ ਦੇ ਵਿੱਚ ਚਾਹਨਾ ਹੁੰਦੀ ਹੈ ਨਾ। ਸਾਡੇ ਬਾਈ ਨਵੇਂ ਮੁੰਡੇ ਕੀ ਕਰਦੇ ਆ, ਅਗਲਾ ਕਹਿੰਦਾ ਯਾਰ ਕਨੋਪੀ ਲਵਾ ਪਹਿਲਾਂ ਤਾਂ ਫੇਰ ਲਵਾ ਸਿਸਟਮ।
ਹਾਂ।
ਉਹ ਮਤਲਬ ਫਿਰ ਕਈ ਵਾਰ ਕੀ ਹੁੰਦਾ, ਜਿਹੜਾ ਬਜਟ ਹੁੰਦਾ ਟਰੈਕਟਰ ਤੇ ਲਾ ਦਿੰਦੇ ਆ, ਫਿਰ ਔਖਾ ਹੋ ਜਾਂਦਾ ਹੈ।
ਨਾ, ਸਹੀ ਗੱਲ ਹੈ ਜੀ, ਹਾਂ।
ਹਨਾ? ਪਰ ਹੁਣ ਰੁਪਈਆ ਲਾਉਣ ਦੀ ਲੋੜ ਨਹੀਂ, ਸਾਰਾ ਕੁਝ ਲੱਗੇ ਲਗਾਇਆ ਦਵਾਂਗੇ।
ਸਾਰਾ ਕੁਝ ਲੱਗਿਆ ਹੋਇਆ, ਪੂਰਾ ਘੈਂਟ ਲੱਗਿਆ ਹੋਇਆ, ਇਹ ਨਹੀਂ ਹੈਗਾ ਵੀ ਉਹੀ।
ਅੱਛਾ।
ਹਾਂ, ਪੂਰਾ ਸਿਰਾ ਗੱਲਬਾਤ।
ਹੁਣ ਗੱਲ ਇਹ ਹੈ ਵੀ ਸਾਨੂੰ ਕਾਪੀਰਾਈਟ ਦਾ ਥੋੜਾ ਖਤਰਾ ਰਹਿੰਦਾ, ਨਹੀਂ ਆਪਾਂ ਵਜਾ ਕੇ ਵੀ ਦਿਖਾ ਦਿੰਦੇ।
ਹਾਂ।
ਹਨਾ? ਤੇ ਬਾਈ ਇਹ ਦੱਸਿਓ, ਇਹਦੀ ਗੱਲਬਾਤ ਕੀ ਹੈ, ਕਿੰਨੇ ਦਾ ਬਣੂ ਟਰੈਕਟਰ ਇਹ?
ਇਹ ਊਂ ਤਾਂ ਆਪਾਂ 4.25 ਕਹਿੰਦੇ ਆ, 4,10,000 ਦਾ ਦੇ ਦਾਂਗੇ ਭੱਟੀ।
ਯਾਨੀ ਕਿ 10,000 ਮੈਂ ਡਿਸਕਾਊਂਟ ਕਰਾ ਦਿੰਦਾ ਨਵਾਂ ਸਾਲ ਕਰਕੇ, ਪੂਰੇ 4 ਦਾ ਦੇ ਦਾਂਗੇ।
ਦੇ ਦਾਂਗੇ, ਕੋਈ ਗੱਲ।
ਤੇ ਬਈ ਹੁਣ ਇਹ ਦੱਸ ਦੀਂ, ਕਈ ਸੱਜਣ ਇਹ ਵੀ ਹੁੰਦੇ, ਅਗਲਾ ਕਹਿੰਦਾ ਯਾਰ ਹੱਥ ਨਹੀਂ ਪੈਂਦਾ ਬਾਈ, ਲੋਨ ਕਿੰਨੇ ਕੁ ਦਾ ਕਰਵਾ ਦਾਂਗੇ?
ਇਹ 3 ਤੋਂ ਪਲੱਸ ਲੋਨ ਹੋ ਜਾਊਗਾ।
ਅੱਛਾ।
ਹਾਂ, 3 ਤੋਂ ਪਲੱਸ ਹੋ, ਸਾਡੇ ਦਾ ਵੀ ਹੋ ਸਕਦਾ, 3 ਦਾ ਤਾਂ ਪੱਕਾ ਹੀ ਹੋ ਜਾਊ।
ਮਤਲਬ 3, 3.5 ਲੱਖ ਦਾ ਲੋਨ ਹੋ ਜਾਊਗਾ।
ਹੋ ਜੂ,
ਲੱਖ ਕੁ ਰੁਪਈਆ ਬੰਦਾ ਤਿਆਰ ਰੱਖੇ, ਮੌਕੇ ਤੇ 50,000 ਨਾਲ ਵੀ ਸਰ ਸਕਦਾ।
ਹਾਂਜੀ ਹਾਂਜੀ।
ਓਕੇ, ਲੈ ਮਿੱਤਰੋ ਆਜੋ ਕਰਾ ਜੇ ਇਹਦੇ ਮਾਲਕ ਬਣਨਾ। ਤੇ ਬਈ ਜਿਹੜਾ ਆ ਖੜਾ ਸੋਨਾਲੀਕਾ ਵਾਲਿਆਂ ਦਾ ਟਾਈਗਰ, ਇਹ ਕਿੰਨਾ ਮਾਡਲ ਆ?
ਹਾਂਜੀ ਹਾਂਜੀ। ਇਹ 20 ਮਾਡਲ ਆ, ਇਹ ਵੀ ਸਾਰਾ ਟਰੈਕਟਰ ਇਹਨਾਂ ਦਾ ਧਰਮੇ ਰਿਮ ਰੁੰਮ ਦਿਖਾ ਦੇ ਕੱਲੋ ਕੱਲੋ, ਨਾਲ ਦੇ ਟਾਇਰ ਨੇ ਇਹਦੇ ਵੀ।
2020 ਮਾਡਲ ਆ, ਰਿਮ ਟਾਇਰ ਸਾਰਾ ਕੁਝ ਐ ਓਕੇ ਆ।
ਹਾਂ।
ਟਾਇਰ ਵੀ ਨਾਲ ਦੇ ਨੇ ਬਈ ਇਹ।
ਇਹ 3 ਸਪੀਡ ਚ ਆਉਂਦਾ, ਚੇਂਜਰ ਵਾਲਾ।
ਅੱਛਾ।
ਹਾਂ ਹਾਂ।
ਚੇਂਜਰ ਗੇਅਰ ਦੇ ਵਿੱਚ ਆ ਧਰਮੇ, ਜਿੰਨਾ ਇਹ ਅੱਗੇ ਨੂੰ ਭੱਜਦਾ ਉਨਾ ਹੀ ਪਿੱਛੇ ਨੂੰ ਭੱਜਦਾ, ਗੇਅਰ ਚੇਂਜ ਕਰਨ ਦੀ ਲੋੜ ਨਹੀਂ ਪੈਂਦੀ।
ਨਾ, ਹਾਂ ਜੀ,
2020 ਮਾਡਲ ਆ ਬਈ, ਟਾਇਰ ਇਹਦੇ ਨਾਲ ਦੇ ਨੇ ਨਾ?
ਹਾਂ, ਨਾਲ ਦੇ ਚਾਰੇ।
ਮਾਰਕਾ ਮੂਰਕਾ ਵੀ ਇੱਥੇ ਹੋਊਗਾ, ਆਪਾਂ ਕਰ ਲਈਏ ਚੈੱਕ?
ਹਾਂ, ਦੂਏ ਤੇ।
ਆਹ ਦੇਖੋ।
ਆਹ
ਦੇਖੋ ਧਰਮੇ, 2020 ਮਾਡਲ ਆ ਬਈ। ਇਹ ਚੱਲਿਆ ਕਿੰਨਾ ਕੁ ਹੋਣਾ ਰਿੰਕੂ?
ਇਹ ਵੀ ਮੈਨੂੰ ਲੱਗਦਾ 1700-1800 ਘੰਟਾ ਚੱਲਿਆ ਹੋਇਆ।
ਸਿਰਫ?
ਹਾਂਜੀ, ਹਾਂ।
ਲੈ ਮਿੱਤਰੋ, 1700-1800 ਘੰਟਾ ਚੱਲਿਆ ਹੋਇਆ। ਤੇ ਜੇ ਗੱਲ ਕਰੀਏ ਬਈ
ਨਾਲੇ ਮਗਰਲਾ ਰਿਮ ਵੀ ਦਿਖਾ ਦੇ ਧਰਮੇ।
ਇਹ ਵੀ ਇਹਦਾ ਨੰਬਰ ਵੀ ਪੰਜਾਬ ਦਾ, ਇਹ ਕਿੰਨਵੀਂ ਪਾਰਟੀ ਦੇ ਨਾਮ ਆ?
ਇਹ ਦੂਜੇ ਥਾਵੇਂ ਨਾਂ ਹੋਇਆ ਵੀਰੇ।
ਅੱਛਾ, ਇਹ ਸੈਕਿੰਡ ਥਾਵੇਂ ਨਾਮ ਹੋ ਗਿਆ।
ਹਾਂ, ਊਂ ਕਾਗਜ਼ ਨਗਦ ਕੈਸ਼ ਦੀ ਆ, ਲੋਨ ਲੱਪਾ ਨਹੀਂ ਹੈਗਾ ਤੇ ਵੀ।
ਅੱਛਾ, ਹੁਣ ਲੋਨ ਹੋ ਤਾਂ ਜਾਊ ਨਾ?
ਹਾਂ ਹਾਂ।
ਹੁਣ ਕਿੰਨੇ ਕੁ ਦਾ ਹੋ ਜੂ ਇਹਦੇ ਉੱਪਰ?
ਤਕਰੀਬਨ 4 ਲੱਖ ਤੋਂ ਪਲੱਸ ਹੋ ਜਾਊਗਾ।
4 ਲੱਖ ਤੋਂ ਪਲੱਸ?
ਹਾਂ, 4.5।
ਤੇ ਬਣੂ ਕਿੰਨੇ ਦਾ ਬਈ ਹੁਣ ਇਹ?
ਬਸ ਊਂ ਤਾਂ ਵੱਧ 5 ਲੱਖ ਰੁਪਏ ਦਾ ਦੇ ਦਾਂਗੇ ਇਹ।
ਓਕੇ, ਯਾਨੀ ਕਿ ਲੱਖ ਰੁਪਏ ਲਿਆ ਕੇ ਇਹ ਦੇ ਦਾਂਗੇ ਆਪਾਂ।
ਹਾਂ, ਦੇ ਦਾਂਗੇ।
ਲੈ ਮਿੱਤਰੋ, ਸਿਰਫ
ਬਸ ਸਾਰੇ ਟਰੈਕਟਰਾਂ ਦੀ ਆਪਣੀ ਹਰ ਕਾਸੇ ਦੀ ਜ਼ਿੰਮੇਵਾਰੀ ਹੈ, ਕਾਗਜ਼ ਪੱਤਰਾਂ ਦੀ। ਤੇ ਟਰੈਕਟਰਾਂ ਐ ਵੀ ਆ ਵੀ ਰੰਗ ਰੁੰਗ ਹੋਏ ਨੇ, ਸਾਰੇ ਟਾਇਰ ਨਾਲ ਦੇ ਨੇ, ਚਾਰੇ ਟਾਇਰਾਂ ਤੋਂ ਲਾਏ ਨਹੀਂ ਆ ਮੂਹਰਲੇ ਬਾਦਲ ਤੇ ਜਾ ਕੇ।
ਠੀਕ ਹੈ, ਠੀਕ ਹੈ।
ਉਹ ਚੀਜ਼ ਨਹੀਂ ਹੈਗੀ।
ਟਾਇਰ ਉਹਦੇ ਵੀ ਚੌਕੜਾ ਨਾਲ ਦਾ ਹੀ ਆ, ਟਾਇਰ ਇਹਦਾ ਵੀ ਚੌਕੜਾ ਨਾਲ ਦਾ।
ਨੇਗੇ।
ਬਈ ਜਿਹੜਾ ਆ ਖੜਾ ਯਾਰ ਸਰਪੰਚ, ਇਹ ਕਿੰਨਾ, ਮੈਨੂੰ ਇਹ ਦੱਸਿਓ।
ਇਹ 2016 ਮਾਡਲ ਹੈਗਾ।
16 ਦਾ ਮਾਡਲ ਹੈ ਇਹ?
ਹਾਂ ਹਾਂ।
ਅੱਛਾ।
ਇਹਦਾ ਵੀ ਧਰਮੇ ਕੋਈ ਕਲੱਚ ਨਹੀਂ ਖੁੱਲਿਆ, ਸੈਲਫ ਵੀ ਨਹੀਂ ਖੁੱਲੀ।
ਦੇਖੋ, ਸੈਲਫ ਵੀ ਨਹੀਂ ਖੁੱਲੀ। ਤੇ ਬਈ ਫਿਰ ਇਹਦੀ ਸੋਹ ਕਿਉਂ ਖੁੱਲੀ ਹੈ, ਮੈਨੂੰ ਇਹ ਦੱਸਿਓ।
ਉਹ ਕੋਈ ਆਪਣੇ ਮਿੱਤਰ ਲਵੇ ਆਇਆ ਹੋਇਆ ਸੀ ਟਰੈਕਟਰ, ਉੱਥੋਂ ਸਿੱਧਾ ਲਿਆਂਦੇ, ਲਿਆਉਣ ਵਾਲੀ ਚੱਕ ਕੇ ਸੋ ਹੈਗੀ।
ਅੱਛਾ, ਆਪਣੇ ਮਿੱਤਰ ਲਵੇ ਆਇਆ ਸੀ।
ਧਰਮੇ ਦਿਖਾ ਦੇ।
ਉੱਥੋਂ ਆਪਾਂ ਸੌਦਾ ਮਾਰਤਾ।
ਹਾਂ ਹਾਂ।
ਸੋਹ ਇਹਦੀ ਆਉਣ ਵਾਲੀ ਹੈ, ਯਾਨੀ ਕਿ ਮਿਲ ਜੂ।
ਹਾਂ ਹਾਂ, ਕਮਾਲ ਆ ਯਾਰ।
ਓਕੇ, ਲੈ ਮਿੱਤਰੋ, ਸੋਹ ਵੀ ਇਹਦੀ ਮਿਲੂ। 16 ਮਾਡਲ ਆ ਬਾਈ।
ਉਹ ਵੱਡੇ ਪਾ ਦੇ ਤੇ ਮੂਹਰਲੇ ਵੀ ਮਗਰਲੇ ਵੀ 14 ਦੇ।
ਟਾਇਰ ਮਗਰਲੇ ਤਾਂ ਜਮੀ ਨਵਿਆਂ ਵਰਗੇ ਨੇ ਬਾਈ, ਕੰਡੀਸ਼ਨ ਪੂਰੀ ਘੈਂਟ ਆ ਯਾਰ ਟਰੈਕਟਰ ਦੀ, ਹਨਾ? ਕਲਰ ਕੁਲਰ ਚੈੱਕ ਕਰੋ।
ਰਹਿੰਦਾ ਲੱਗ ਤੇ ਨਟ ਤੇ ਵੀ ਰੰਗ ਨਹੀਂ ਧਰਮੇ, ਇਧਰੋਂ ਵੀ ਦਿਖਾ ਦੀ।
ਤੇ ਬਾਈ ਮੈਨੂੰ ਇਹ ਦੱਸਿਓ, ਇਹ ਕਿੰਨਵੀਂ ਪਾਰਟੀ ਦੇ ਨਾਮ ਆ?
ਪੰਪ। ਇਹ ਫਸਟ ਪਾਰਟੀ ਦਾ।
ਇਹ ਵੀ ਫਸਟ ਹੈ, ਪਾਵਰ ਸਟੀਅਰਿੰਗ ਹੈ ਇਹ, ਹਨਾ?
ਹਾਂ ਹਾਂ, ਟੌਪ ਮਾਡਲ ਆ।
ਓਕੇ, ਟੌਪ ਮਾਡਲ ਹੈ। ਤੇ ਇਹ ਕਿੰਨੇ ਕੁ ਦਾ ਬਣੂ ਬਾਈ?
ਬਸ ਉਹ ਤਾਂ ਵੱਧ ਮੈਂ ਇਹ ਪੂਰੇ 4 ਲੱਖ ਦਾ ਦੇ ਦਾਂਗੇ।
ਲੈ ਮਿੱਤਰੋ, 16 ਮਾਡਲ ਆ, ਪੂਰੇ 4 ਲੱਖ ਦੀ ਇਹ ਬਣ ਜੂ। ਤੇ ਬਈ ਜਿਹੜਾ ਆਹ ਖੜਾ 3730 ਨਿਊ ਹਾਲੈਂਡ?
ਹਾਂਜੀ ਹਾਂ। ਇਹ ਵੀਰੇ ਪਲੱਸ ਚ ਇਹ 2021 ਮਾਡਲ ਹੈਗਾ, ਇਹਦੇ ਵੀ ਨਾਲ ਦੇ ਟਾਇਰ ਅੱਧੇ ਨੇ।
ਅੱਛਾ, ਮਗਰਲੇ ਟਾਇਰ ਇਹਦੇ ਨਾਲ ਦੇ ਨੇ?
ਹਾਂ ਹਾਂ, ਨਾਲ ਦੇ ਮੂਹਰਲੇ ਉਹਨਾਂ ਨੇ ਆ ਵੱਡੇ ਪਾਏ ਹੋਏ ਨੇਗੇ।
ਮੂਰਲੇ ਵੱਡੇ ਟਾਇਰ, ਜਹਾਜੀ ਟਾਇਰ ਦੇ ਪਵਾਏ ਹੋਏ ਆ।
ਹਾਂ ਹਾਂ, ਇਹ ਪਾਏ ਹੋਏ ਨੇ।
21 ਮਾਡਲ ਆ, ਪਾਵਰ ਸਟੀਅਰਿੰਗ ਆ, ਮਤਲਬ ਇਹ ਤਾਂ ਟੌਪ ਹੈ।
ਆ ਦਿਖਾ ਦੇ ਧਰਮੇ। ਹਾਂ, ਇਹ ਵੀ ਨਹੀਂ ਖੁੱਲਿਆ, ਇਹ ਵੀ ਨਹੀਂ ਹੋਇਆ ਕਿਤੋਂ ਵੀ, ਸਾਰਾ ਓਰੀਜਨਲ ਆ। ਤਾਂ ਨੂੰ ਚੱਕੇ ਬੱਟੀ ਰੀਜਨਲ ਆ, ਮੈਕੋ ਪੰਪ ਚ ਆਉਂਦਾ ਇਹ।
ਅੱਛਾ, ਮਾਈਕੋ ਪੰਪ ਚ ਇਹ।
ਹਾਂ, ਪਿਓਰ 21 ਹੈਗਾ, ਖੁੱਲਿਆ ਖੁੱਲਿਆ ਨਟ ਵੀ ਨਹੀਂ ਹੈਗਾ ਇਹ ਵੀ ਸਾਰਾ ਟਰੈਕਟਰ ਓਰੀਜਨਲ ਆ।
ਓਕੇ, ਕੰਡੀਸ਼ਨ ਚੈੱਕ ਕਰੋ ਧਰਮੇ, ਕਿੰਨੀ ਘੈਂਟ ਹੈ ਯਾਰ, ਹਨਾ? ਪੂਰੇ ਗੁੱਡ ਟਰੈਕਟਰ ਆ ਬਾਈ।
ਹਾਂ ਹਾਂ। ਔਰ ਇਹ ਵੀ ਲੋਕਲ ਆ, PB 11 ਵੀਰੇ।
ਇਹਦਾ ਨੰਬਰ ਕਿੱਥੋਂ ਦਾ ਬਾਈ? ਵੀ ਪਟਿਆਲੇ ਦਾ ਨੰਬਰ ਇਹਦਾ?
ਹਾਂ ਹਾਂ, ਪਟਿਆਲੇ ਦਾ।
ਓਕੇ।
ਤੇ ਇਹਦੇ ਵੀ ਸਿਸਟਮ ਸਿਸਟਮ ਪੂਰਾ ਘੈਂਟ ਲੱਗਿਆ ਹੋਇਆ, ਨਾਲੇ ਜੈਕ ਜੁੱਕ ਵਾਲੀ ਲਿਫਟ ਆ, ਡਿਸਟ੍ਰੀਬਿਊਟਰ ਫੁੱਲ ਟੌਪ ਆ।
ਅੱਛਾ
ਆ ਰੇਸ ਰੂਸ ਨੂੰ ਐਕਸਟਰਾ ਸਮਾਨ ਲਾਇਆ ਸਾਰਾ ਹੀ ਦੇ ਦਾਂਗੇ।
ਅੱਛਾ, ਸਿਸਟਮ ਇਹਦੇ ਵੀ ਲੱਗਿਆ ਹੋਇਆ ਫੁੱਲ।
ਹਾਂ ਹਾਂ ਹਾਂ।
ਲੈ ਮਿੱਤਰੋ, ਇਹਦੇ ਉੱਪਰ ਤਾਂ ਬਾਈ ਜਮਾ ਹੀ ਨਹੀਂ ਯਾਰ ਕੋਈ ਤੱਤ ਛੱਡਿਆ ਹੋਇਆ ਹਨਾ।
ਆਹ ਰੇਸ ਰੂਸ ਆ, ਆਹ ਟੈਂਕੀ ਟੂਕੀ ਹੀ ਦੇ ਦਾਂਗੇ।
ਸਾਰੇ ਸੌਂਕ ਪਹਿਲਾਂ ਹੀ ਪੁਗਾਏ ਹੋਇਆ। ਦੇਖੀ ਰੇਸ ਰੂਸ ਵਾਲੀਆਂ, ਜਿਵੇਂ ਕਹਿੰਦੀ ਸੰਗਲੀਆਂ ਸੁੰਗਲੀਆਂ ਆ, ਇਹੀ ਆਪਣੇ ਲਈ ਵੱਧ ਲਵਾਉਂਦੇ ਨੇ। ਤੇ ਬਾਈ 21 ਮਾਡਲ ਹੈ, ਨੰਬਰ ਇਹਦਾ ਪੰਜਾਬ ਦਾ, ਪਾਰਟੀ ਫਾਸਟ ਹੈ ਇਹ?
ਹਾਂ ਹਾਂ, ਇਹ ਫਸਟ ਪਾਰਟੀ ਦਾ ਵੀਰੇ।
ਓਕੇ, ਤੇ ਇਹ ਜੇ ਗੱਲ ਕਰੀਏ ਚੱਲਿਆ ਕਿੰਨਾ ਕੁ ਹੋਊਗਾ ਬਾਈ?
ਇਹ ਵੀ 2000 ਘੰਟਾ ਚੱਲਿਆ ਹੈ ਵੀਰੇ।
ਸਿਰਫ?
ਹਾਂਜੀ ਹਾਂ।
ਤੇ ਇਹ ਕਿੰਨੇ ਦਾ ਬਣ ਜੂ?
ਇਹ ਬਸ 6 ਲੱਖ ਚ ਮਾਨਤਾਨ ਕਰ ਦਾਂਗੇ ਵੀਰੇ।
6 ਲੱਖ ਦੇ ਵਿੱਚੋਂ ਮਾਨਤਾਨ ਹੋ ਜੂ।
ਹਾਂ, 25,000 ਦਾ ਡੈਕ ਲੱਗਿਆ ਹੋਇਆ ਹੈਗਾ, ਬਾਕੀ ਸਮਾਨ ਸਮੂਨ ਸਾਰਾ ਹੀ ਜਿਵੇਂ ਖੜਿਆ ਆਪਾਂ ਉਹ ਵੀ ਦੇ ਦਾਂਗੇ।
ਓਕੇ ਓਕੇ, ਤੇ ਇਹਦੇ ਉੱਪਰ ਲੋਨ ਕਿੰਨੇ ਦਾ ਕਰਵਾ ਦਾਂਗੇ ਆਪਾਂ?
ਇਹਦੇ ਵੀ 4.5 5 ਲੱਖ ਦਾ ਲੋਨ।
4.5 5 ਲੱਖ ਦਾ, ਲੱਖ ਰੁਪਏ ਦੇ ਕੇ ਬੰਦਾ ਇਹ ਵੀ ਲਿਜਾ ਸਕਦਾ।
ਹਾਂ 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 ਜੀ ਹਾਂ।
ਪਰ ਇੱਕ ਗੱਲ ਆ ਧਰਮੇ, ਜਿਹੜਾ ਸੱਜਣ ਇਹ ਲਿਜਾਊ ਨਾ, ਤੂੰ ਇਹ ਦੇਖੋ, ਜਹਾਜੀ ਟਾਇਰ ਕਹਿੰਦੇ ਨੇ ਮੂਹਰੇ ਪਵਾਉਣ ਨੂੰ, ਉਹ ਨਹੀਂ ਪਵਾਉਣ ਦੀ ਲੋੜ ਹਨਾ। ਤੇ ਆਹ ਰੇਸਾਂ ਵਾਲਾ ਇਹ ਨਹੀਂ ਲਵਾਉਣ ਦੀ ਲੋੜ, ਇਹ ਵੀ ਲੱਗਿਆ ਹੋਇਆ। ਉਹਦੀ ਤਾਂ ਗੱਲ ਹੀ ਕੁਛ ਨਹੀਂ ਸਿਸਟਮ ਦੀ, ਉਹ ਵੀ ਲੱਗਿਆ ਹੋਇਆ। ਤੇ ਕਨੋਪੀ ਦੀ ਗੱਲ ਹੁੰਦੀ ਹੈ, ਕਨੋਪੀ ਵੀ ਲੱਗੀ ਹੋਈ ਆ। ਯਾਨੀ ਕਿ ਸਾਰੇ ਤੱਥ ਪੂਰੇ ਆ। ਕਈ ਸੱਜਣ ਇਹ ਹੁੰਦਾ ਵੀ ਯਾਰ ਬਾਈ ਟੈਂਕੀ ਵੀ ਲਵਾ ਦਈਏ ਮੂਹਰੇ, ਹੈਵੀ ਜੇ ਲੱਗੂ ਬੰਪਰ, ਤਾਂ ਫਿਰ ਉਹ ਵੀ ਲੱਗੀ ਹੋਈ ਆ ਹਨਾ।
ਹਾਂ ਹਾਂ।
ਤੇ ਇਹਦੇ ਉੱਪਰ ਬਾਈ 6 ਲੱਖ ਦਾ ਬਣੂ, ਮਾਨਤਾਨ ਕਰਾਂਗੇ, 5 ਲੱਖ ਦਾ ਲੋਨ ਕਰਾ ਦਾਂਗੇ।
ਹਾਂਜੀ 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 ਹਾਂਜੀ।
ਓਕੇ, ਤੇ ਜਿਹੜਾ ਬਈ ਆਹ ਖੜਾ ਫਾਰਮ 60?
ਇਹ 2014 ਮਾਡਲ ਆ।
ਇਹ ਹੈਗਾ 2014 ਮਾਡਲ।
ਹਾਂ, ਇਹਦੇ ਦੁਬਾਰੇ ਦੇ ਟਾਇਰ 70 ਪੈਸੇ ਨੇ, ਟਰੈਕਟਰ ਸਾਰਾ ਓਰੀਜਨਲ ਆ, ਸੰਗਰੂਰ ਨੰਬਰ ਆ ਇਹ।
ਅੱਛਾ, ਸੰਗਰੂਰ ਦਾ ਨੰਬਰ ਆ। ਮੂਹਰਲੇ ਟਾਇਰ ਤਾਂ ਇਹਦੇ ਵਧੀਆ ਪਏ ਨੇ ਪੂਰੀ, ਮਗਰਲੇ ਵੀ ਘੈਂਟ ਹੀ ਪਏ ਨੇ ਹਨਾ।
ਹਾਂ ਹਾਂ, ਮਗਰਲੇ ਵੀ 70 ਪੈਸੇ ਨੇ। ਹਾਂ ਹਾਂ, ਰੰਬਰ ਰੁੰਬਰ ਦਿਖਾ ਦੇ।
ਛਤਰੀ ਵਗੈਰਾ ਘੈਂਟ ਆ, ਕੰਡੀਸ਼ਨ ਦਾ ਘੈਂਟ ਆ। ਕੰਮ ਕਰਦਾ ਕਿਵੇਂ ਆ ਬਾਈ? ਓਕੇ ਪੂਰਾ ਇਹ?
ਮਹਾ ਜਮਾ ਓਕੇ ਆ, ਸਾਰਾ ਘੈਂਟ ਟਰੈਕਟਰ ਆ, ਪੂਰਾ ਓਰੀਜਨਲ ਆ, ਸਾਰਾ ਓਰੀਜਨਲ ਆ।
ਅੱਛਾ, ਤੇ ਜੇ ਇਹਦੀ ਗੱਲ ਕਰੀਏ ਬਈ, ਇਹ ਕਿੰਨੇ ਦਾ ਟਰੈਕਟਰ ਬਣੂ?
ਇਹ 4 ਲੱਖ ਦਾ ਦੇਂਗੇ ਵੀਰੇ।
4 ਲੱਖ ਦਾ ਹਨਾ।
ਹਾਂ, ਇਧਰੋਂ ਦਿਖਾ ਦੇ ਤੁਹਾਨੂੰ, ਪੰਪ ਪੰਪ ਖੋਲਿਆ ਨਹੀਂ ਹੋਇਆ ਕਿਤੇ ਵੀ।
ਤੇ ਜੇ ਇਹਦੇ ਉੱਪਰ ਗੱਲ ਕਰੀਏ, ਲੋਨ ਇਹਦੇ ਉੱਪਰ ਹੋ ਜਾਊਗਾ ਹੋਣਾ ਨਹੀਂ?
ਇਹ ਤੇ ਵੀ 3 ਲੱਖ ਦਾ ਹੋ ਜਾਂਦਾ, 14 ਮਾਡਲ।
ਅਸੀਂ 3 ਲੱਖ ਦਾ ਇਹਦੇ ਕਰਵਾ ਦਾਂਗੇ।
ਹਾਂ, 2.5 ਤੋਂ ਪਲੱਸ 3 ਦਾ ਵੀ ਹੋ ਜਾਊਗਾ।
ਲੈ ਮਿੱਤਰੋ, ਐਸੇ ਟਰੈਕਟਰ ਨੇ ਅੱਜ ਜਿਹੜੇ ਤੁਹਾਨੂੰ ਨਾ ਸਿਰਫ ਲੱਖ ਰੁਪਈਆ ਲਿਆਉਣਾ ਪਊਗਾ, ਬਾਕੀ ਸਾਰਿਆਂ ਤੇ ਬਾਈ ਲੋਨ ਵੀ ਕਰਵਾ ਦੂਗਾ।
ਹਾਂ ਜੀ ਹਾਂ।
ਤੇ ਹੁਣ ਜਿਹੜਾ ਬਾਈ ਨੇ ਐਂ ਕਹਿੰਦੀ ਨਾ ਵੀ ਆਪਾਂ ਸਪੈਸ਼ਲ ਰੱਖਿਆ ਹੋਇਆ ਬਾਈ, ਵੀ ਅੱਜ ਤੱਕ ਇਹਦੇ ਵਰਗਾ ਟਰੈਕਟਰ ਹੀ ਨਹੀਂ ਮਿਲਿਆ, ਅੱਜ ਤੁਹਾਨੂੰ ਉਹ ਟਰੈਕਟਰ ਦਿਖਾਉਣੇ ਆ।
ਆਪਾਂ ਵੇਚਿਆ ਵੀ ਨਹੀਂ, ਆਪਾਂ ਕਹਦੇ ਵੀ ਇੰਨਾ ਨਵਾਂ ਲਿਆ ਕੇ ਵੇਚਿਆਗਾ।
ਅੱਛਾ,
ਆਪਾਂ ਇਹ ਪਹਿਲਾ ਟਰੈਕਟਰ ਇੰਨਾ ਨਵਾਂ ਲੈਤਾ।
ਫਿਰ ਵੇਚਾਂਗੇ ਤਾਂ ਆਪਾਂ ਤਾਂ ਨਾ ਜੇ ਆਪਾਂ ਨੂੰ ਮਿਲਿਆ ਹੋਊ।
ਹਾਂ ਹਾਂ
ਅੱਜ ਤੱਕ ਮਿੱਤਰੋ ਇਹਦੇ ਜਿੰਨਾ ਨਵਾਂ ਟਰੈਕਟਰ ਬਾਈ ਕਹਿੰਦਾ ਆਪਾਂ ਨੂੰ ਮਿਲਿਆ ਹੀ ਨਹੀਂ। ਬਈ ਗੱਲਾਂ ਕਈ ਨੇ, ਇੱਕ ਤਾਂ ਮਤਲਬ ਬਲੈਕ ਢਿੱਡ ਦੇ ਵਿੱਚ 5310 ਦੀ ਡਿਮਾਂਡ ਬਹੁਤ ਆ।
ਹਾਂ, ਪਿਓਰ 10 ਮਾਡਲ ਆ। ਨਹੀਂ, ਆ ਬੈਟਰੀ ਦੇ ਧਰਮੇ ਦੇਖੀ, ਆਰੇ ਮਾਰ ਕੇ ਆ ਪਲੇਟ ਪਲੂਟ ਆ ਉਰੇ, ਉਹ ਅੰਦਰੋਂ ਛੱਡ ਜਾਂਦੀ ਆ ਬੈਟਰੀ ਵੀ।
ਹਾਂ, ਅੱਛਾ,
ਐ ਕਿਤੇ ਵੀ ਨਹੀਂ ਹੈਗਾ ਵੀ ਰੰਗ ਦਾ ਫਿੱਕਾ ਕੋਈ ਨਟ ਤਾਂ। ਧਰਮੇ ਪੰਪ ਪੰਪ ਲਵਾਉਂਦਾ ਦਿਖਾ ਦੇ, ਰੇਸ ਨਹੀਂ ਖੁੱਲੀ, ਕੁਝ ਨਹੀਂ ਹੋਇਆ।
ਦੇਖੋ ਧਰਮੇ ਕਰਾ ਗੱਲ ਪੂਰੀ ਯਾਰ, ਐਂਡ ਗੱਲ ਬਾਤ ਆ ਹਨਾ।
ਤੇ ਆਹ ਦੇਖ, ਕੰਡੀਸ਼ਨ ਦਿਖਾ ਤੂੰ ਟਰੈਕਟਰ ਦੀ, ਕਿੰਨਾ ਬਈ ਨਵਾਂ ਇੰਨਾ ਕਿਵੇਂ ਮਿਲ ਗਿਆ ਰਿੰਕੂ, ਪਹਿਲਾਂ ਤਾਂ ਇਹ ਗੱਲ ਦੱਸ।
ਇਹ ਵਧੀਆ ਪਾਰਟੀ ਲਵੇ ਦੀ ਆ ਟਰੈਕਟਰ।
ਅੱਛਾ, ਅੰਦਰ ਅੰਦਰ ਲੱਗਦਾ ਹੋਣਾ ਵੀ ਸੈੱਟ ਸੁੱਟ ਦੇ ਵਿੱਚ ਸਪੈਸ਼ਲ, ਜਿਵੇਂ ਤੇਰੀ ਹਵੇਲੀ 'ਚ ਟਰੈਕਟਰ ਖੜਦੇ ਆ, ਅੰਦਰ ਹੀ ਖੜਦਾ ਹੋਣਾ ਨਾ।
ਹਾਂ, ਘੱਟ ਚੱਲਿਆ। ਹਾਂ, ਚੱਲਿਆ ਵੀ ਘੱਟੇ ਹੋਇਆ। ਆਖਾ ਨਿਕਲ ਨੁਕਲ ਧਰਮੇ ਦਿਖਾਈ ਬਈ। ਆਹ ਨਾ ਸਪਰਿੰਗ ਸਪਰੁੰਗ ਨਿਕਲ ਦੇਖੀ, ਡਬਲ ਪੀਟੀਓ ਆ। ਤੇ ਜਮੇ।
ਐਂਡ ਗੱਲਬਾਤ ਆ ਯਾਰ ਬਈ। ਤੂੰ ਇਹ ਦੇਖਾ, ਜਿੰਨੀ ਧਰਮੇ ਆ ਆ ਆ ਲਿਸ਼ਕੋਰ ਮਾਰਦੀ ਆ ਨਾ, ਸੋ ਉਹਨੇ ਇਹ ਮਗਰਾਟ ਅੰਦਰੋਂ ਵੀ ਲਿਸ਼ਕੋਰਾਂ ਮਾਰਦੇ ਆ।
ਹਾਂ ਧਰਮੇ,
ਚੈੱਕ ਕਰੀ ਲੈ ਦੇਖ ਹਨਾ। ਤੇ ਇੱਥੋਂ ਇੱਧਰ ਵੀ ਲਿਆ ਤੈਨੂੰ ਮੈਂ ਹੋਰ, ਆਪਾਂ ਮੂਹਰੋਂ ਵੀ ਹਾਲੇ ਬਾਅਦ ਚ ਦਿਖਾਉਣੇ ਆ।
ਧਰਮੇ ਟਾਇਰ ਨਾਲ ਦੇ ਨੇ ਇਹ, 65 ਤੋਂ ਪਲੱਸ ਨੇ, 70 ਪੈਸੇ ਟਾਇਰ ਨੇ ਨਾਲ ਦੇ।
65 70 ਪੈਸੇ ਟਾਇਰ ਨੇ।
ਮਾਰ ਕੇ ਦਿਖਾ ਦੇ ਧਰਮੇ ਆਹ।
ਲੈ ਆਪਾਂ ਚੈੱਕ ਹੀ ਕਰ ਲਈਏ ਫਿਰ ਇਹ ਵੀ।
ਆਹ ਦੀ ਚਾਰੇ ਟਾਇਰਾਂ ਦੇ ਦਿਖਾ ਦੀਆਂ, ਜੂਨ 2010।
ਹਾਂ, ਉਹ ਜੂਨ 2010 ਅਪੋਲੋ ਦਾ ਚੌਕੜਾ ਬਈ ਹੈ।
ਹਾਂ, ਚਾਰੇ ਟਾਇਰ ਨਾਲ ਦੀ ਨੇ ਜੀ।
ਓਕੇ, ਤੇ ਆਹ ਦੇਖ ਲੈ ਤੂੰ, ਆਹ ਚੈੱਕ
ਉਹ ਕਾ ਕੱਲਾ ਇੱਕਾਂ ਆ ਪਿੰਨਾਂ ਸਾਰੀਆਂ ਨਾਲ ਦੀਆਂ ਨੇ ਧਰਮੇ, ਆਹ ਸਾਰੀਆਂ ਪਿੰਨਾਂ ਨਾਲ ਦੀਆਂ ਨੇ।
ਕੰਪਨੀ ਦੀਆਂ ਨੇ ਇਹ।
ਹਾਂ, ਜਿੰਨੀਆਂ ਜਿਵੇਂ ਵੀ ਆਈਆਂ ਨੇ ਉਹ ਨਾਲ ਦੀਆਂ ਨੇਗੀਆਂ, ਕੋਈ ਲਾਈਕਾਂ ਲੂਕਾਂ
ਅੱਛਾ, ਤੂੰ ਆਹ ਹੁੱਕ ਚੈੱਕ ਕਰਾ ਦੇ ਯਾਰ, ਲੈ ਕੋਈ ਘਾਸੇ ਨਹੀਂ ਪਈ ਹੋਈ ਬਈ ਹਨਾ। ਬਹੁਤ ਘੈਂਟ ਗੱਲਬਾਤ ਆ। ਟਿਊਬਾਂ ਟਾਬਾਂ ਕਰਵਾ ਚੱਕ ਲੈ ਵੀ ਪੂਰਾ ਗੁੱਡ ਹੈ। ਤੇ ਆਹ ਦੇਖ ਬਈ, ਆਹ ਤਾਂ ਬਿਲਕੁਲ ਹੀ ਨਾ ਜਿਹੜੀ ਆਹ ਕੰਡੀਸ਼ਨ ਆ ਨਵੇਂ ਵਰਗੀ ਹੈ, ਕਿਸੇ ਪਾਸੋਂ ਕਲਰ ਨਹੀਂ ਉਤਰਿਆ ਹੋਇਆ ਹਨਾ। ਤੇ ਕੋਈ ਜਿਵੇਂ ਕਹਦੀਏ ਡਰਾਵਰ ਚ ਬਾਲ ਵਿੰਗਣੀ,
ਕੋਈ ਆ ਟਾਪਾ ਟੂਪਾਂ ਟਾਪਾਂ, ਕੋਈ ਨਟ ਵੀ ਨਹੀਂ ਖੁੱਲਿਆ ਹੋਇਆ, ਕੋਈ ਨਟ ਵੀ ਇੱਕ ਵੀ।
ਯਾਨੀ ਕਿ ਬਾਹਲਾ ਘੈਂਟ ਸਾਂਭਿਆ ਹੋਇਆ ਟਰੈਕਟਰ ਆ ਬਈ ਜਿਹੜਾ ਮਿਲਿਆ ਤੈਨੂੰ ਹਨਾ।
ਧਰਮੇ ਦਿਖਾ ਪੋਪਾ ਦਿਖਾ।
ਲੈ ਇਧਰ ਵੀ ਕਰਵਾ ਕੰਡੀਸ਼ਨ ਚੈੱਕ ਹਨਾ। ਲੈ
ਹੋਰ ਇੱਕ ਵੱਡੀ ਗੱਲ ਦਿਖਾ ਦਿੰਦੇ ਆ ਤੁਹਾਨੂੰ ਇਹਦੇ ਧਰਮੇ ਨਾਲ, ਇਹਦਾ ਰਜਿਸਟਰ ਦਿਖਾਈ ਚੱਲਿਆ ਹੋਇਆ ਨਾਲੇ।
ਹਾਂ, ਆਹ ਦੇ ਆਹ ਸਟਿੱਕਰ ਸੁੱਕਰ ਜੇ।
ਦੇਖ ਰਹੀ ਰਜਿਸਟਰ ਦਿਖਾ ਰਹੇ, ਢੱਕਣ ਦੇ ਵੀ ਸਟਿੱਕਰ ਉਵੇਂ ਸਾਰੇ
ਸਹੀ ਗੱਲ ਆ ਵੀ ਕੱਲਾ ਕੱਲਾ ਸਟਿੱਕਰ 10 ਮਾਡਲ ਦਾ ਸਟਿੱਕਰ ਕੱਲਾ ਕੱਲਾ ਨਾਲ ਦਾ।
ਆ ਮੂਹਰੋਂ ਦਿਖਾ ਧਰਮੇ ਰਜਿਸਟਰ ਆ ਨਿਕਲ ਨਾਟ ਦੇ ਕੱਲਾ ਕੱਲਾ ਕਿਵੇਂ ਚਮਕਦਾ ਵੀ।
ਸਹੀ ਗੱਲ ਆ ਯਾਰ ਹਨਾ। ਜਿੱਦਾਂ ਮੈਂ ਕਹਣਾ ਬਈ ਕੰਪਨੀ ਨੇ ਕੱਸ ਕੇ ਦੇ ਤੇ ਉਦਾਂ ਹੀ ਖੜੇ ਆ ਹਨਾ।
ਅੱਜ ਕੱਲ੍ਹ ਅਲਟੀਨੇਟਰ ਦੇ ਧਰਮੇ, ਧਰਮੇ ਆ ਦੇਖੀ, ਆ ਜ਼ੂਮ ਕਰਕੇ ਦਿਖਾ, 2007 ਮਹੀਨਾ 10 ਦਾ ਆਹ ਕਾਗਜ਼ ਦਾ ਸਟਿੱਕਰ ਹੁੰਦਾ ਇਹ।
ਲੈ ਰੇਡੀਏਟਰ ਤਾਂ ਮੈਂ ਦੇਖੋ ਜਮੀ ਨਵੇਂ ਵਰਗਾ ਪਿਆ। ਦੇਖ ਹਾਂ, 22/7/2010 ਗੁੱਡ ਯਾਰ।
ਹਾਂ, ਇਹ ਨਾਲ ਦੱਸ ਦੇ ਧੱਕਾ।
ਹੋਰ ਵੀ ਆ ਦੇਖਾ ਅਲਟਰਨੇਟਰ ਆ, ਸਾਰਾ ਕੁਝ ਚੈੱਕ ਕਰਵਾ ਕੇ ਹਨਾ।
ਇਹਦੇ ਵੀ ਚੇਪੀਆਂ ਲੱਗੀਆਂ ਹੋਈਆਂ ਨੇ ਅਲਟਰਨੇਟਰ ਦੇ ਕੋਈ।
ਲੈ ਆ ਦੇ ਕੱਲਾ ਕੱਲਾ ਜਿਵੇਂ ਕਹਿੰਦੀ ਸਟਿੱਕਰ ਆ ਦੇਖੀ, ਪਲੇਟਾਂ ਪਲੂਟਾਂ ਜਮਾ ਯਾਰ ਪੂਰਾ ਘੈਂਟ ਗੱਲਬਾਤ ਆ ਬਈ। 10 ਦਾ ਮਾਡਲ ਆ ਇਹ ਹਨਾ।
ਹਾਂ, 10 ਮਾਡਲ ਹੈ, ਫਸਟ ਪਾਰਟੀ ਦਾ ਇਹ 1100 ਘੰਟਾ ਚੱਲਿਆ ਹੋਇਆ।
ਮੈਨੂੰ ਇਹ ਦੱਸਿਓ, ਇਹ ਪਾਰਟੀ ਵੀ ਫਸਟ ਹੀ ਹੈ? ਹਾਂ, ਸਿਰਫ 1100 ਘੰਟਾ ਚੱਲਿਆ ਹੋਇਆ।
ਹਾਂ, 1100 ਚੱਲਿਆ। ਆ ਬੈਂਪਰ ਤੋਂ ਤਾਂ ਵੀ ਰੀਜਨਲ ਆ, ਇਹਦੇ ਨਟਾਂ ਦੀ ਵੀ ਨਿਕਲ ਆ।
ਹਾਂ
ਤੂੰ ਐ ਦੇਖ ਵੀ ਸਾਰੇ ਬੈਂਪਰ ਵਾਲੇ ਨਟਾਂ ਦੀ ਵੀ ਨਿਕਲ ਆ।
ਯਾਰ, ਲਾਇਆ ਹੀ ਨਹੀਂ ਬੰਦੇ ਨੇ ਜੇ ਕੋਈ ਯਾਰ ਉਹ ਕਰਤਾ ਹਨਾ।
ਹੈ
ਪੂਰੇ ਚੰਗਾ ਟਰੈਕਟਰ ਆ ਬਈ, ਇਹਦੇ ਉੱਪਰ ਤਾਂ ਨਹੀਂ ਕੋਈ ਆ ਕੇ ਇਹ ਗੱਲ ਕਹਿ ਦੂ ਬਈ ਵੀ ਇਹ ਚ ਕੋਈ ਨੁਕਸ ਕੱਢਣ ਲੱਗ ਜੇ ਤਾਂ ਭੁੱਲ ਜੇ ਹਨਾ।
ਹਾਂ,
ਬਈ ਮਾਡਲ ਵੀ ਦੱਸ, ਇਹ ਪਾਰਟੀ ਵੀ ਫਸਟ ਆ, ਨੰਬਰ ਵੀ ਇਹਦਾ ਲੁਧਿਆਣਾ ਪੰਜਾਬ ਦਾ ਨੰਬਰ ਆ।
ਰੇਟ ਤਾਂ ਫੋਨ ਤੇ ਹੀ ਦੱਸ ਦਾਂਗੇ, ਹੁਣ ਕਾਹਨੂੰ ਦੱਸਣਾ ਯਾਰ।
ਮੈਂ ਤਾਂ ਕਹਿਣਾ ਦੱਸ ਦੇ।
ਨਹੀਂ, ਤੂੰ ਫੋਨ ਤੇ ਹੀ ਦੱਸ ਦਾਂਗੇ ਆਪਾਂ, ਫੋਨ ਤੇ ਹੀ ਦੱਸ ਦਾਂਗੇ ਨੰਬਰ, ਫੋਨ ਤੇ ਹੀ ਦੱਸਾਂਗੇ ਮੇਰਾ ਹੈ।
ਨਹੀਂ ਹੈ, ਫੋਨ ਤੇ ਦੱਸਾਂਗੇ। ਮੈਂ ਤਾਂ ਕਹਿਣਾ ਕੱਢ ਦਿੰਦੇ ਆ ਪੜਾਸ ਜੀ। ਇਹ ਮੈਨੂੰ ਪਤਾ ਰੇਟ ਕਿਉਂ ਨਹੀਂ ਦੱਸਦਾ, ਇਹ ਕਹਿੰਦਾ ਹੋਊਗਾ ਵੀ ਨਵਾਂ ਸਾਲ ਆ ਕਿਤੇ ਡਿਸਕਾਊਂਟ ਨਾ ਕਰਾ ਦੇ। ਗੱਲ ਇਹੀ ਹੈ ਨਾ ਹੈ।
ਹਾਂ ਤੇ
ਚੱਲ ਮਿੱਤਰੋ, ਆਪਾਂ ਰੇਟ ਨਾ ਤੁਸੀਂ ਫੋਨ ਤੇ ਪੁੱਛਿਓ ਯਾਰ ਹਨਾ। ਤੇ ਪਰ ਇੰਨੀ ਗੱਲ ਤੁਹਾਨੂੰ ਦੱਸ ਦਿੰਦਾ ਵੀ ਜਿਹੜਾ ਵੀ ਸੱਜਣ ਟਰੈਕਟਰ ਲੈਣ ਆ ਗਿਆ ਨਾ ਬਈ, ਟਰੈਕਟਰ ਵੇਖ ਕੇ ਨਹੀਂ ਮੁੜੂਗਾ।
ਹਾਂ,
ਟਰੈਕਟਰ
ਇਹ ਤਾਂ ਕੋਈ ਉਹ ਧਰਮੇ ਮੁੱਠੇ ਦਿਖਾ, ਗਿਰ ਲਓ ਦਿਖਾ, ਕੋਈ ਗਿਰ ਵਾਲੇ ਮੁੱਠਿਆਂ ਦਾ ਰੰਗ ਵੀ ਹਲੇ ਕੋਈ ਐ ਨਹੀਂ ਹੈਗਾ। ਆਹ ਦੇਖ, ਆਹ ਕੜਕ ਗੇਰ ਉਧਰ ਪਰਲੇ ਪਾਸੇ ਸਟਿੱਕਰ ਦਿਖਾਈ ਧਰਮੇ, ਉਹ ਦੇਖੀ ਕੋਈ ਕੋਰ ਤੇ ਐ ਕੋਈ ਆ ਮਗਰਾੜ ਦਿਖਾ ਤਾਂ ਤੋਂ ਦੋਵੇਂ ਪਾਸੇ ਉਧਰ ਵੀ ਹੋਊ।
ਘਾਸੇ ਹੀ ਨਹੀਂ ਪਏ ਹੋਏ ਯਾਰ। ਆਹ ਦੇ ਹਾਂ ਆਹ ਦੇਖੀ ਲੈ,
ਕੋਈ ਉਧਰ ਵੀ ਦਿਖਾ ਦੇ ਧਰਮੇ ਹਨਾ। ਆਹ ਦੇਖ ਲੈ ਨਟ ਦੇ।
ਆਹ ਵੀ ਲੈ ਕਰਾ ਚੱਕ ਯਾਰ, ਪੂਰੇ ਚੰਗਾ ਟਰੈਕਟਰ ਆ ਬਾਈ।
ਅੰਦਰੋਂ ਦਿਖਾ ਦੇ ਧਰਮੇ, ਦੇਖ ਕੇ ਵਿੱਚ ਚਮਕਦੇ ਨੇ ਫਗਰਾਟਾ।
ਦਿਖਾ ਹੋਏ ਯਾਰ, ਪੂਰਾ ਹੀ ਘੈਂਟ ਹੈ ਬਾਈ।
ਫੁੱਲ ਚੋਟੀ ਦਾ ਟਰੈਕਟਰ ਹੈ ਨਾ, ਮੰਨ ਗਿਆ। ਸਲੈਂਸਰ ਦੇਖ ਓਰੀਜਨਲ ਨਾਲ ਦੇ ਵੀ। ਵੱਡੀ ਗੱਲ ਤਾਂ ਯਾਰ ਆਹ ਚੀਜ਼ ਤੇ ਨਾ ਦੇਖ ਲਾ, ਨਾਲ ਦੇ 14 ਸਾਲ ਹੋ ਗਏ ਵੀ ਵਾਈਪਰ ਵਾਲੇ ਨਟਾਂ ਦੇ ਵੀ ਦੇਖ ਲਾ। ਪਟੀ ਹੈ
ਸਹੀ ਗੱਲ ਹੈ ਯਾਰ। ਹਾਂ ਬਾਬਾ, ਮੈਂ ਤਾਂ ਹੁਣ ਚੁੱਪ ਹੀ ਕਰ ਜਾਂਦਾ, ਮੈਨੂੰ ਤਾਂ ਕੋਈ ਸ਼ਬਦ ਨਹੀਂ ਇਹਦੇ ਬਾਰੇ ਔੜਦੇ ਐਵੇਂ ਕਹਦੀ ਬਾਈ, ਹਨਾ? ਕਿਉਂਕਿ ਯਾਰ ਹਰੇਕ ਚੀਜ਼ ਹੀ ਟਰੈਕਟਰ ਦੇ ਨਾਲ ਦੀ ਆ ਬਾਈ, ਹਨਾ? ਹਰੇਕ ਚੀਜ਼ ਹੀ।
ਬੰਦਾ ਰੇਸ ਨਹੀਂ ਖੁੱਲੀ, ਪੰਪ ਦੇ ਨਟ ਤੇ ਚਾਬੀ ਲੱਗੀ, ਮਗਰੋਂ ਤੇਲ ਨਹੀਂ ਖੋਲਿਆ, ਕੋਈ ਨਟ ਵੀ ਇਹੋ ਜਿਹਾ ਨਹੀਂ ਵੀ ਕੋਈ ਐ ਛੇੜਖਾਨੀ ਹੋਈ ਆ ਟਰੈਕਟਰ ਨਾਲ।
ਸਹੀ ਗੱਲ ਹੈ ਯਾਰ। ਮੈਂ ਤਾਂ ਕਹਿਣਾ ਦੱਸ ਦਈਏ ਰੇਟ ਜਾਂ ਯਾਰ ਇਹਦਾ, ਹੈਂ?
ਦੱਸਣਾ ਦੱਸ ਦੇ।
ਦੱਸ ਦੇ ਲੈ ਤੇ ਮੰਗ ਬਈ, ਕੀ ਮੰਗਦਾ?
ਬਾਈ 6.25 ਲੱਖ ਰੁਪਏ ਦਾ ਜੀ।
6.25 ਲੱਖ ਦਾ। ਹੁਣ ਮਾਨਤਾਨ ਦੱਸ ਦੇ, 6.25 ਦੇ ਵਿੱਚ ਮਾਨਤਾਨ ਕਿੰਨਾ ਹੋਊ?
ਹਾਂ, ਉਹ ਇਹਦਾ ਮੁੱਲ ਕੋਈ ਦਾ ਅਸੀਂ ਤੂੰ ਕਰ ਦੇ ਜਿੰਨਾ ਮਰਜ਼ੀ, ਕੋਈ ਚੱਕਰ ਨਹੀਂ।
ਮੈਂ ਖੁੱਲੇ ਦਿਲ ਨਾਲ ਕਰੂੰ।
ਹਾਂ ਹਾਂ ਹਾਂ, ਤੇਰੀ ਮਰਜ਼ੀ ਆ ਫਿਰ।
ਹੈਂ, ਕਿੰਨਾ ਕਰਦਾ? ਪੂਰੇ 6 ਦਾ ਦੇ ਦਈਏ?
ਬਾਤਾਂ ਕਹਿਤਾ ਦੇ ਦਾਂਗੇ ਬਸ, ਉਹ ਇਹਦਾ ਮੁੱਲ ਕੋਈ ਨਹੀਂ ਹੈਗਾ।
ਲੈ ਮਿੱਤਰੋ, 25,000 ਡਿਸਕਾਊਂਟ ਕਰਾਤਾ ਪਹਿਲੀ ਜੱਟ ਨਵੇਂ ਸਾਲ ਤੱਕ ਆ ਬਈ ਇਹ।
ਇੱਕ ਆਪਣੀ ਹੋਰ ਗੱਲ ਆ ਵੀ ਕਈ ਨਾ ਬੰਦਾ ਆਲਾ ਕਹਿੰਦਾ ਫੋਨ ਤੇ ਵੀ ਅਸੀਂ ਆ ਵੀਡੀਓ ਪਾਈ ਆ ਜਾਂ ਫੋਨ ਤੇ ਆਲਾ ਕੇ ਉਰੇ ਆ ਕੇ 19 21 ਲਿਕੜ ਜੂਗਾ।
ਹਾਂ
ਆਪਾਂ ਠੋਕ ਕੇ ਕਹਿੰਦੇ ਆ ਵੀ ਸਾਰਾ ਟਰੈਕਟਰ ਓਰੀਜਨਲ ਆ ਇਹ, ਵੀ ਟਾਇਰ ਨਾਲ ਦੇ ਨੇ, ਜਿੰਨਾ ਘੱਟ ਚੱਲਿਆ, ਸਾਰਾ ਕੁਝ ਓਕੇ ਰਿਪੋਰਟ ਆ।
ਹਾਂ
ਉਰੇ ਆ ਕੇ ਆਲਾ ਇਹ ਨਹੀਂ ਕਹੂਗਾ ਫਿੱਟ ਸੌਦਾ ਹੋਵੇ ਨਾ ਉਹ ਗੱਲੇ ਵੱਖ ਆ ਵੀ ਕਈ ਵਾਰ ਦੂਰੋਂ ਬੰਦਾ ਆਉਂਦਾਗਾ ਭਗਾਈ ਐ, ਟਰੈਕਟਰ ਦੇਖ ਕੇ ਰੂਹ ਖੁਸ਼ ਹੋਊ।
ਹਾਂ, ਟਰੈਕਟਰ ਦੇਖ ਕੇ ਤਾਂ ਰੂਹ ਖੁਸ਼ ਹੁੰਦੀ ਹੈ।
ਜਿੰਨਾ ਆਪਾਂ 19 ਦਿਖਾਇਆ, ਉਰੇ ਆ ਕੇ 21 ਹੋਊਗੀ, ਉਹਦਾ ਦਿਲ ਖੁਸ਼ ਹੋਊਗਾ।
ਬਿਲਕੁਲ ਦਿਲ ਖੁਸ਼ ਹੋਊਗਾ।
ਬਸ ਵੱਡੀ ਗੱਲ ਇਹ ਆ, ਸੌਦਾ ਤਾਂ ਚਲੋ ਵੱਖ ਗੱਲ ਆ।
ਲੈ ਮਿੱਤਰੋ, 25,000 ਡਿਸਕਾਊਂਟ ਕਰਾਤਾ। ਇਹ ਇੱਕ ਗੱਲ ਬਈ, ਜੇ ਤੈਂ ਮੇਰੀ ਗੱਲ ਨਹੀਂ ਨਾ ਮੋੜੀ, ਇੱਕ ਗੱਲ ਤੈਨੂੰ ਮੈਂ ਹੋਰ ਕਹਿਣਾ, 1 ਤੋਂ ਲੈ ਕੇ 2 ਤਰੀਕ ਤੱਕ ਇਹ ਰੇਟ ਰੱਖਦੀ ਸੇ ਦਾ, ਉਦੋਂ ਪਹਿਲਾਂ ਬਾਅਦ ਦੇ ਵਿੱਚ ਚਾਹੇ ਵਧਾਈ ਚਾਹੇ ਘਟਾਈ, ਠੀਕ ਹੈ ਨਾ?
ਨਾ ਨਾ ਉਹ ਤਾਂ ਇਹਦਾ ਅਸਲ ਮੁੱਲ ਤਾਂ ਕੋਈ ਨਹੀਂ ਵੀ ਹੁੰਦਾ ਆਪਾਂ ਨੇ ਚੱਲ ਘੱਟ ਚੱਲ ਦੂਏ ਟਰੈਕਟਰ ਵੀ 6-6 ਲੱਖ ਦੇ ਵਿੱਚ ਹੋਏ ਨੇ ਰੋਟਰੀ ਪੰਪ ਵਾਲੇ, ਤੇ ਬਾਈ ਕਾਹ ਹੁੰਦਾ ਆਪਾਂ ਵਪਾਰ ਕਰਦੇ ਹਾਂ, ਚਲੋ ਖੜਾ ਨਹੀਂ ਸਕਦੇ ਹਨਾ।
ਠੀਕ ਆ। ਹਾਂ, ਮੁੱਲ ਕੋਈ ਨਹੀਂ।
ਉਹ ਇਹਦਾ ਕੋਈ ਮੁੱਲ ਹੈ ਨਹੀਂਗਾ ਨਾ, ਇਹ ਘਟੇ ਜੇ ਸਾਹਮਣੇ ਵਾਲਾ ਬੰਦਾ ਲੈ ਲੈ ਇਹਨੂੰ, ਇਹ ਵਧੀਆ ਜਾਣਾ ਇਹਨੇ, ਜੇ ਸਿਉਣਾ ਲੈ ਕੇ ਰੱਖ ਲਿਆ ਜਾਂ ਇਹ ਟਰੈਕਟਰ ਲੈ ਲਿਆ ਇਹ ਜੀ।
ਸਹੀ ਗੱਲ ਆ, ਬਿਲਕੁਲ। ਤੇ ਲਓ ਮਿੱਤਰੋ, ਬਾਕੀ ਆਹ ਰਹੇਗਾ ਜੀ ਇੱਧਰ ਜਿਹੜਾ ਮੇਨ ਸ਼ਿੰਗਾਰ ਹੈ ਨਾ ਵੀਡੀਓ ਦਾ, ਹਰੇਕ ਦੇ ਦਿਲ 'ਚ ਚਾਹਣਾ ਹੁੰਦੀ ਆ ਬਈ ਵੀ ਯਾਰ 911 ਹੋਵੇ, ਹਨਾ? ਪਤਾ ਨਹੀਂ ਕਿਉਂ ਯਾਰ ਨਾ ਲੋਕਾਂ ਨੇ ਮਤਲਬ ਇਹ ਸੇਲ ਕਰਤੇ ਸੀ ਬਾਈ, ਜਿਨ੍ਹਾਂ ਨੇ ਵੇਚੇ ਹੁਣ ਉਹਨਾਂ ਨੂੰ ਇੰਨਾ ਕੁ ਪਛਤਾਵਾ ਹੋ ਰਿਹਾ ਵੀ ਦੁਬਾਰਾ ਜੇ 911 ਮਿਲ ਜੇ, ਪਰ ਹੁਣ 911 ਮਿਲ ਨਹੀਂ ਰਿਹਾ
ਹਾਂ, ਇੱਕ ਮੇਰੇ ਨੰਬਰ ਮੈਂ ਪੁੱਛ ਕੇ ਚਲੋ ਵੀਡੀਓ ਦਾ ਸਾਡੇ ਪਿੰਡ ਦੇ ਮੁੰਡਿਆਂ ਦਾ ਵਿੱਚ ਆਇਆ, ਉਹਨਾਂ ਦੇ ਬਾਬੇ ਦਾ ਕਢਾਇਆ ਹੋਇਆ ਟਰੈਕਟਰ ਦੀਗਾ, ਪਤਾ ਨਹੀਂ 88 ਮਾਡਲ ਦੀ, ਮੈਂ ਪੁੱਛ ਕੇ ਦੱਸ ਦੂੰ ਤੈਨੂੰ, ਤਾਂ ਆਪਾਂ ਫੇਰ ਵੀਡੀਓ ਪਾਈ ਦੱਸੂ ਉਹਦਾ ਟਰੈਕਟਰ।
ਜੀ।
ਉਹ ਕਹਿੰਦੇ ਵੀ ਅਸੀਂ ਲੈਣਾ ਉਹ ਜੇ ਸਾਨੂੰ ਮਿਲ ਜੇ। ਤੇ ਹਾਂ, ਸਾਡਾ ਕਲਾਰਾਂ ਪਿੰਡ ਦਾ ਲਿਕੜਿਆ ਹੋਇਆ ਟਰੈਕਟਰ, ਉਹਨਾਂ ਦਾ ਆਪਦਾ ਕਢਾਇਆ ਹੋਇਆ ਸੀਗਾ ਤੇ ਗੁਰਦੇਵ ਸਿੰਘ ਦੇ ਨਾਂ ਤੇ ਆ ਟਰੈਕਟਰ ਆ।
ਅੱਛਾ, ਲੱਭ ਰਹੇ ਨੇ। ਮੈਂ ਪਹਿਲੇ ਕਹੀ ਜਾਂਦਾ ਵੀ ਜਿਨ੍ਹਾਂ ਨੇ ਓਕੇ ਓਕੇ
ਵੀ ਉਹ ਕਹਿੰਦੇ ਵੀ ਸਾਨੂੰ ਮਿਲ ਜੇ, ਆਪਾਂ ਰੇਟ ਤੇ ਵਾਜਬ ਦੇ ਕੇ ਆਪਾਂ ਲੈ ਲਾਂਗੇ ਟਰੈਕਟਰ ਆ, ਵੀ ਅਸੀਂ ਲੈਣਾ ਸਾਡੇ ਬਾਬੇ ਦਾ ਟਰੈਕਟਰ ਆ।
ਠੀਕ ਆ ਬਈ, ਮੈਂ ਤਾਂ ਪਹਿਲੀ ਗੱਲ ਕਹੀ ਜਾਂਦਾ ਵੀ ਜਿਨ੍ਹਾਂ ਨੇ ਵੇਚਣੇ ਉਹਨਾਂ ਨੂੰ ਪਛਤਾਵਾ ਲੱਗਿਆ ਪਿਆ, ਪਰ ਉਹ ਲੱਕੀ ਹੋਣਗੇ ਜਿਹੜੇ ਟਰੈਕਟਰ ਖਰੀਦਣਗੇ ਬਈ।
ਹੈਂ ਪਹਿਲਾਂ ਹਾਂ, ਸਾਡੇ ਇੱਥੇ ਆਪਣੇ ਆਹ ਉਰੇ ਗੁਆਂਢੀ ਆਪਣੇ ਚਾਚੇ ਕੇ, ਤੇ ਉਹਨਾਂ ਨੇ ਟਰੈਕਟਰ ਦੁਬਾਰੇ ਲਿਆਂਦਾਗਾ 3-4 ਸਾਲਾਂ ਤੋਂ, ਮਹੀ ਲੈਤਾ ਦੀ ਵੇਚਤਾ ਦੀ, 4-5 ਸਾਲਾਂ ਬਾਅਦ ਨਾਟਕ ਲਿਆਏ।
ਹਾਂ, ਅੱਛਾ
ਉਹਨਾਂ ਦਾ ਲਾਣੇਦਾਰ ਕਹਿੰਦਾ ਵੀ ਟਰੈਕਟਰ ਉਹੀ ਲਿਆਓ, ਲਿਆਂਦਾ ਉਹਨਾਂ ਨੇ ਮੋੜ ਮੋੜਾ।
ਅੱਛਾ ਬਈ, ਇਹਦੀ ਜੇ ਗੱਲ ਕਰੀਏ ਕਿੰਨਾ ਮਾਡਲ ਆ ਪਹਿਲਾਂ ਤੇ ਇਹ ਦੱਸਿਓ।
ਇਹ 98 ਮਾਡਲ ਆ।
98 ਮਾਡਲ ਆ, ਸਾਰਾ ਓਰੀਜਨਲ ਹੈ।
ਹਾਂ, ਟਰੈਕਟਰ ਓਰੀਜਨਲ ਹੈਗਾ। ਹਾਂ ਹਾਂ, ਟਾਇਰ 70 ਪੈਸੇ ਨੇ ਤੇ ਦਿਖਾ ਦੇ ਧਰਮੇ, ਪਾਵਰ ਸਟੀਅਰਿੰਗ ਪੂਰਾ ਘੈਂਟ, 40,000 ਵਾਲਾ ਸੋਨਾਲੀਕਾ ਵਾਲਾ ਵਿਚਾਲੋਂ ਹੋਇਆ ਹੋਇਆ।
ਬਿਲਕੁਲ। ਅੱਛਾ।
ਇੰਜਨ ਨਵਾਂ ਜਮੀ।
ਪਾਵਰ ਸਟੀਅਰਿੰਗ ਹੋਇਆ ਹੋਇਆ, 70 ਪੈਸੇ ਟਾਇਰ ਨੇ, 98 ਮਾਡਲ ਹੈ। ਨੰਬਰ ਇਹਦਾ ਪੰਜਾਬ ਦਾ ਹੀ ਆ ਬਾਈ।
ਹਾਂ, PB 19 ਬਰਨਾਲੇ ਦਾ ਨੰਬਰ ਜਮਾ ਕੋਕਾ ਟਰੈਕਟਰ ਹੈਗਾ ਸਿਰਾ, ਆਪਣੀ ਜ਼ਿੰਮੇਵਾਰੀ ਹੈ ਇਸ ਚੀਜ਼ ਦੀ।
PB 19 ਬਰਨਾਲੇ ਦਾ ਨੰਬਰ ਆ। ਤੇ ਜੇ ਗੱਲ ਅੱਛਾ, ਦੇਖੋ ਧਰਮਿਆ, ਪੂਰਾ ਹੀ ਯਾਰ ਐਂਡ ਗੱਲਬਾਤ ਆ ਟਰੈਕਟਰ। ਤੇ ਬਈ ਮਗਰਾੜ ਮਗਰੂੜ ਵੀ ਇਹਦੇ ਤਾਂ ਨਾਲ ਦੀ ਨੇ ਯਾਰ, ਹਨਾ?
ਨਾਲ ਦੇ ਨਾਲ ਆ ਪ੍ਰਾਈਮਰ ਨਿਕਲਿਆ ਹੋਇਆ ਦੇਖ ਓਰੀਜਨਲ ਦਾ, ਤਾਂ ਤੋਂ ਵੀ ਦਿਖਾ ਦੇ ਧਰਮੇ, ਨਾਲ ਦੇ ਨੇ ਮਗਰਾੜ।
ਸਹੀ ਗੱਲ ਹੈ। ਪਿੱਛੋਂ ਵੀ ਇਹਦੀ ਕੰਡੀਸ਼ਨ ਦਿਖਾ ਟਰੈਕਟਰ ਬਾਹਲੇ ਸੱਜਣ ਨਾ ਬਾਈ ਫੋਰਨ ਕੰਟਰੀਆਂ 'ਚ ਬੈਠੇ ਫੋਨ ਲਾਉਂਦੇ ਆ ਬਾਈ ਯਾਰ, ਕੋਈ 911 ਮਿਲਿਆ ਤਾਂ ਜ਼ਰੂਰ ਦੱਸਿਓ।
ਪਹਿਲਾਂ ਦੀ ਕਿਤੇ ਟੈਚਿੰਗ ਕਰੀ ਹੋਵੇ। ਹਾਲ ਊਂ ਐ ਘੈਂਟ ਆ ਯਾਰ, ਹੁੱਕ ਹੱਕ ਤੋਂ ਜਿਵੇਂ ਵੀ ਮਾਡਲ ਦੇ ਹਿਸਾਬ ਨਾਲ ਫੁੱਲ ਵਧੀਆ ਟਰੈਕਟਰ ਹੈ ਨਾ। ਕੋਈ ਮਗਰੋਂ ਬਾਹਲੀਆਂ ਕੂੰ ਕੈਂ ਨਹੀਂ ਕਰਦਾ। ਪੁਰਾਣੀ ਟੈਚਿੰਗ ਹੋਈ ਉਹ ਕਹਿੰਦਾ ਕਿਆ ਧਰਮੇ, ਆਹ ਨਿਕਲ ਆਹ ਨਿਕਲ ਰਿਹਾ ਪ੍ਰਾਈਮਰ ਆ, ਮਗਰਾੜ ਇਹ ਓਰੀਜਨਲ ਨੇ ਨਾਲ।
ਓਰੀਜਨਲ ਨੇ, ਬਿਲਕੁਲ।
PB 19 number ਆ, ਬਰਨਾਲੇ ਬਾਹਲੇ ਸ਼ੌਕੀਨ ਨੇ ਲੋਕ 911 ਦੇ।
ਅੱਛਾ, ਠੀਕ ਹੈ।
ਟਾਇਰ 70 ਪੈਸੇ ਨੇ, JK ਦੇ ਮੂਹਰਲੇ ਗੁੱਡਈਅਰ ਦੇ ਨੇ।
ਤੇ ਧਰਮੇ ਆਹ ਕੰਡੀਸ਼ਨ ਵੀ ਕਰਵਾ ਚੈੱਕ ਲੈ, ਕਿਸੇ ਪਾਸੇ ਜਰਾ ਐ ਨਹੀਂ ਹੈਗਾ ਵੀ ਕੋਈ ਜਰਿਆ ਜੁਰਿਆ ਹੋਇਆ ਬਈ ਟਰੈਕਟਰ।
ਨਾ ਨਾ, ਫੁੱਲ ਸੁੱਕਾ ਟਰੈਕਟਰ ਹੈਗਾ, ਸੈਲਫ ਸੁਲਫ ਵਧੀਆ ਐਨ ਵਧੀਆ ਕੰਮ।
ਆਹ ਸੈਲਫ ਬਈ ਕਿਹੜੇ ਦੀ ਲੱਗੀ ਹੋਈ ਇਹਦੇ?
ਇਹ ਲੁਕਸ ਦੀ ਲੱਗੀ ਹੋਈ ਆ।
ਲੁਕਸ ਦੀ?
ਹਾਂ, ਇਹ ਓਕੇ। ਘੱਟ ਬੈਟਰੀ ਮੜੇ ਨਾਲ ਸਟਾਰਟ ਹੁੰਦਾ ਵਾ, ਅਲਟੀਨੇਟਰ ਜੌਂਡੀਅਰ ਵਾਲਾ।
ਠੀਕ ਆ।
ਵੀ ਉਹ ਐ ਕੰਮ ਕੁੰਮ ਫੁੱਲ ਘੈਂਟ ਆ।
ਓਕੇ, ਤੇ ਮੈਨੂੰ ਇਹ ਦੱਸ ਬਈ ਹੁਣ ਇਹਦੀ ਕੀ ਡਿਮਾਂਡ ਹੈ?
ਦੇ ਦੇ ਜਿੰਨੇ ਦਾ ਦੇਣਾ ਮਰਜ਼ੀ ਫਿਰ।
ਨਹੀਂ, ਫਿਰ ਮੈਂ ਵੱਧ ਘੱਟ ਕਹਿ ਦੂੰ, ਤੂੰ ਫੇਰ ਕਹੇਂਗਾ ਵੀ ਯਾਰ
ਇਹ 2,65,000 ਦਾ ਕਹਿੰਦੇ ਹੈਗੇ।
2,65,000 ਦਾ?
ਹਾਂ।
ਯਾਨੀ ਕਿ 2.5 ਦਾ ਦਵਾਂਗੇ।
ਦੇ ਦਾਂਗੇ।
ਲੈ ਮਿੱਤਰੋ, 2.5 ਲੱਖ ਦੇ ਵਿੱਚ ਚੱਕ ਲਓ 911।
ਧਰਮਿਆ, ਪਾਵਰ ਸਟੀਅਰਿੰਗ ਦਿਖਾ ਦੇ ਬਾਈ।
ਹਾਂ, ਦੁਬਾਰੇ ਫੇਰ ਦਿਖਾ ਦੇ ਜਿਹੜੀ ਚੀਜ਼ ਰਹਿ ਗਈ। ਪਾਵਰ
ਇੱਧਰ ਦੀ ਦਿਖਾ ਦੇ ਆ ਵੀ ਵਧੀਆ ਹੋਇਆ।
98 ਮਾਡਲ ਹੈ, ਨੰਬਰ ਪੰਜਾਬ ਦਾ, 70 ਪੈਸੇ ਟਾਇਰ ਨੇ, 2.5 ਲੱਖ ਦਾ ਬਣ ਜੂ।
ਸੁੱਕਾ ਟਰੈਕਟਰ ਹੈਗਾ ਐਨ, ਪਾਵਰ ਸਟੀਅਰਿੰਗ ਥੱਲੋਂ ਵਧੀਆ ਹੋਇਆ। ਓਕੇ, 10-15 ਹਜ਼ਾਰ ਚ ਵੀ ਹੋ ਜਾਂਦਾ।
ਤੇ ਰਿੰਕੂ, ਤੇਰਾ ਮੋਬਾਈਲ ਨੰਬਰ ਬੋਲੀਂ।
ਆਪਣਾ 98553 62271। ਇੱਕ ਬਾਈਆਂ ਨੂੰ ਬੇਨਤੀ ਆ ਵੀ ਜਿਹਨੇ ਲੈਣਾ ਉਹੀ ਫੋਨ ਕਰਿਆ ਕਰੋ ਜਿਆਦੇ, ਜੇ ਕੰਮ ਵਾਲੇ ਬੰਦੇ ਦਾ ਫੋਨ ਵੀ ਨਹੀਂ ਚੱਕਿਆ ਜਾਂਦਾ ਹੁੰਦਾ ਵੀ ਉਹ ਜਿਆਦੇ ਬੰਦੇ ਕਈ ਨੂੰ ਸਵਾਦ ਲਈ ਜਾਂਦੇ ਨੇ।
ਹਾਂ।
ਉਧਰੋਂ ਕੋਈ ਲੈਣ ਵਾਲਾ ਵੀ ਹੁੰਦਾ ਹੈ।
ਬਿਲਕੁਲ।
ਫਿਰ ਉਹਦੇ ਨਾਲ ਕਈ ਵਾਰ ਕਈ ਵਾਰ ਆਪਾਂ ਨੂੰ ਲੱਗਦਾ ਫਿਰ ਫੋਨ ਨਹੀਂ ਚੱਕਦੇ ਹਨਾ, ਆਪਾਂ ਨੂੰ ਕਈ ਬਾਈ ਆਖੇ ਉਹ ਫੋਨ ਜਿਆਦੇ ਬਾਹਲੇ ਕਈ ਊਈਂ ਯਾਰ ਉਹ ਕਰਨ ਲੱਗ ਜਾਂਦੇ ਵੀ ਕਿੰਨੇ ਦਾ, ਪਰ ਬੇਨਤੀ ਆ ਭਾਈਆਂ ਨੂੰ, ਚਲੋ ਭਾਈਆਂ ਉਹਨਾਂ ਦੇ ਸਾਰਿਆਂ ਦੇ ਆਪਾਂ।
ਉਹਦਾ ਫੋਨ ਮਿਸ ਹੋ ਜਾਂਦਾ। ਹਾਂ, ਹਾਂ।
ਠੀਕ ਆ। ਤੇ ਬਸ ਜਿਹੜੀਆਂ ਗੱਲਾਂ ਆਪਾਂ ਨੇ ਆਖੀਆਂ ਨੇ ਇਹਨਾਂ ਦੇ ਖਰੇ ਉਤਰਾਂਗੇ। ਉਰੇ ਆ ਕੇ ਅਗਲੇ ਦਾ ਕਿਸੇ ਦਾ ਐ ਨਹੀਂ ਕਹੂ ਵੀ ਭਾਈ ਆਹ ਆਵਾਜ਼ ਕਰਦਾ, ਇੰਜਨ ਨਹੀਂ ਵਧੀਆ, ਇਹਦੇ ਕਾਗਜ਼ ਨਹੀਂ ਸਹੀ।
ਬਾਕੀ ਸੱਜਣੋ, ਬਾਕੀ ਨਾ ਬਾਈ ਦਾ ਘਰੀਂ ਕੰਮ ਚਲਾਇਆ ਹੋਇਆ ਯਾਰ, ਪਿੰਡ ਦੇ ਵਿੱਚ ਰਹਿੰਦਾ, ਤੁਸੀਂ ਪਿੰਡ ਚੋਂ ਪਤਾ ਕਰ ਲਿਓ ਵੀ ਹਵੇਲੀ ਵਾਲੇ ਰਿੰਕੂ ਦੇ ਘਰੇ ਜਾਣਾ ਹਨਾ, ਸਾਰੇ ਦੱਸ ਦੇਣਗੇ ਵੀ ਬਾਈ ਉਹੀ ਟਰੈਕਟਰਾਂ ਦਾ ਕੰਮ ਕਰਦਾ। ਸੋ ਸੱਜਣੋ, ਵੀਡੀਓ ਸ਼ੇਅਰ ਕਰ ਦਿਓ, ਉਹ ਸੱਜਣਾ ਮਿੱਤਰਾਂ ਤੱਕ ਪਹੁੰਚਾ ਦਿਓ ਜਿਹੜੇ ਟਰੈਕਟਰ ਲੱਭਦੇ ਫਿਰਦੇ ਆ ਚੰਗੀਆਂ ਕੰਡੀਸ਼ਨਾਂ ਦੇ, ਜਿਹੜੇ ਸੋਚਦੇ ਆ ਵੀ ਨਵੇਂ ਸਾਲ ਤੇ ਟਰੈਕਟਰ ਲਵਾਂਗੇ ਨਾ, ਕਿਤੇ ਜਾਣ ਦੀ ਲੋੜ ਨਹੀਂ, ਫਟਾਫਟ ਫੋਨ ਲਾ ਲਓ। ਪਿੰਡ ਕਲਾਰਾਂ ਦੇ ਵਿੱਚ ਨਾ ਆ ਬਾਈ ਨੇ ਮੇਲਾ ਹੀ ਲਾ ਰੱਖਿਆ ਘਰੇ। ਖਿੱਚ ਕੇ ਵੀਡੀਓ ਸ਼ੇਅਰ ਕਰ ਦਿਓ ਜੀ। ਧੰਨਵਾਦ, ਮਿਹਰਬਾਨੀ।